Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਸਾਡਾ ਰੋਟੀ ਖਾਣ ਨੂੰ ਜਾਂ ਸਬਜ਼ੀ ਖਾਣ ਨੂੰ ਮਨ ਨਾ ਕਰੇ ਤੇ ਅਸੀਂ ਸਵੇਰੇ ਸਵੇਰੇ ਸੋਚਦੇ ਰਹਿੰਦੇ ਹਾਂ ਕਿ ਕੀ ਬਣਾਈਏ। ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖਾ ਤੇ ਹੈਲਦੀ ਤਰੀਕਾ ਦੱਸਣ ਲੱਗੀ ਹਾਂ। ਜਦੋਂ ਕਦੀ ਮਨ ਨਾ ਕਰੇ ਰੋਟੀ ਖਾਣ ਦਾ ਜਾਂ ਸਬਜ਼ੀ ਖਾਣ ਦਾ ਜਾਂ ਹੋਰ ਕਿਸੇ ਚੀਜ਼ ਨੂੰ ਮਨ ਨਾ ਕਰੇ, ਤੇ ਤੁਸੀਂ ਇਸ ਤਰ੍ਹਾਂ ਹੀ ਬਰੀਕ ਬਰੀਕ ਸਬਜ਼ੀਆਂ ਕੱਟ ਲੈਣੀਆਂ ਨੇ। ਤੇ ਅੱਜ ਅਸੀਂ ਬਣਾਵਾਂਗੇ ਵੇਸਣ ਤੇ ਆਟੇ ਦਾ ਚਿੱਲਾ, ਜੋ ਕਿ ਬਹੁਤ ਹੈਲਦੀ ਵੇ ਨਾਲ ਬਣਾਵਾਂਗੇ। ਅਸੀਂ ਡੀਪ ਫਰਾਈ ਨਹੀਂ ਕਰਨਾ ਬਿਲਕੁਲ ਵੀ। ਨੋਨ ਸਟਿਕ ਤਵੇ ਤੇ ਬਣਾਵਾਂਗੇ। ਅੱਧਾ ਤੁਸੀਂ ਨਾਲ ਨਿੰਬੂ ਲੈਣਾ ਤੇ ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਦੀਆਂ ਲੈ ਸਕਦੇ ਹੋ। ਸਾਰੀਆਂ ਸਬਜ਼ੀਆਂ ਨੂੰ ਅਸੀਂ ਇੱਕ ਡੋਂਗੇ ਵਿੱਚ ਪਾ ਲਾਂਗੇ। ਧਨੀਆ ਹਰਾ ਜ਼ਰੂਰ ਲੈਣਾ ਨਾਲ, ਹਰੇ ਧਨੀਆ ਨਾਲ ਟੇਸਟ ਹੋਰ ਵੀ ਵੱਧ ਜਾਂਦਾ। ਤੇ ਮਿਰਚ ਮਸਾਲੇ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾਉਣੇ ਨੇ। ਮੈਂ ਹਰੀਆਂ ਦੋ ਮਿਰਚਾਂ ਲਈਆਂ ਨੇ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਫੈਮਿਲੀ ਦੇ ਮੁਤਾਬਿਕ। ਸਾਰੀਆਂ ਸਬਜ਼ੀਆਂ ਅਸੀਂ ਪਹਿਲੇ ਵਿੱਚ ਪਾ ਦਿੱਤੀਆਂ ਨੇ। ਬਹੁਤ ਹੀ ਹੈਲਦੀ ਵੇ ਨਾਲ ਬਣਾਉਣਾ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਜਿੰਨਾ ਤੁਸੀਂ ਬਣਾਉਣਾ ਉਨਾ ਤੁਸੀਂ ਲੈ ਸਕਦੇ ਹੋ ਬੇਸਨ, ਪਰ ਮੈਂ ਇੱਕ ਛੋਟੀ ਕਟੋਰੀ ਲਿਆ। ਉਹਦੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਆਟਾ ਵੀ ਪਾਵਾਂਗੇ, ਆਟੇ ਦੇ ਨਾਲ ਹੋਰ ਹੈਲਦੀ ਹੋ ਜਾਏਗਾ। ਔਰ ਨਾਲ ਹੀ ਅਸੀਂ ਨਿੰਬੂ ਨਿਚੋੜ ਦੇਵਾਂਗੇ ਚੰਗੀ ਤਰ੍ਹਾਂ, ਗਿਟਕਾਂ ਵਿੱਚੋਂ ਕੱਢ ਕੇ ਨਿੰਬੂ ਦੀਆਂ ਤੇ ਉਹਨੂੰ ਅੱਛੀ ਤਰ੍ਹਾਂ ਵਿੱਚ ਨਿਚੋੜ ਲੈਣਾ। ਹੁਣ ਅਸੀਂ ਪਾਵਾਂਗੇ ਜਵੈਨ, ਜਿਸ ਦਾ ਫਲੇਵਰ ਬਹੁਤ ਹੀ ਵਧੀਆ ਵੇਸਣ 'ਚ ਆਉਂਦਾ ਔਰ ਚਿੱਲੇ ਵਿੱਚ ਬਹੁਤ ਵਧੀਆ ਲੱਗੇਗਾ। ਇੱਕ ਛੋਟਾ ਚਮਚ ਤੁਸੀਂ ਜਵੈਨ ਪਾ ਲਓ, ਨਾਲ ਹੀ ਅੱਧੀ ਚਮਚ ਕਲਵੰਜੀ ਪਾ ਲਓ, ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਚਾਟ ਮਸਾਲਾ। ਲੋੜ ਮੁਤਾਬਿਕ ਤੁਸੀਂ ਚਾਟ ਮਸਾਲਾ ਪਾਉਣਾ, ਜਿੰਨਾ ਜ਼ਰੂਰਤ ਹੈ, ਜਿੰਨਾ ਤੁਸੀਂ ਖੱਟਾ ਖਾ ਸਕਦੇ ਹੋ, ਕਿਉਂਕਿ ਅਸੀਂ ਨਿੰਬੂ ਵੀ ਪਾਇਆ ਤੇ ਮੈਂ ਥੋੜ੍ਹਾ ਜਿਹਾ ਚਾਟ ਮਸਾਲਾ ਵੀ ਪਾਤਾ ਟੇਸਟ ਵਾਸਤੇ, ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਨਮਕ। ਲੋੜ ਮੁਤਾਬਿਕ ਨਮਕ ਪਾਉਣਾ, ਸਬਜ਼ੀਆਂ ਦੇ ਮੁਤਾਬਿਕ ਦੇਖ ਕੇ, ਜ਼ਿਆਦਾ ਤੇਜ਼ ਨਹੀਂ ਹੋਣਾ ਚਾਹੀਦਾ। ਥੋੜ੍ਹਾ ਜਿਹਾ ਅਸੀਂ ਜੀਰਾ ਪਾਵਾਂਗੇ ਟੇਸਟ ਦੇ ਮੁਤਾਬਿਕ, ਥੋੜ੍ਹਾ ਗਰਮ ਮਸਾਲਾ ਔਰ ਥੋੜ੍ਹੀ ਜਿਹੀ ਕਾਲੀ ਮਿਰਚ, ਠੀਕ ਹੈ ਜੀ। ਹੁਣ ਅਸੀਂ ਸਾਰਿਆਂ ਨੂੰ ਪਹਿਲੇ ਮਿਕਸ ਕਰ ਲਵਾਂਗੇ, ਹੱਥ ਦੇ ਨਾਲ ਹੀ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਜਿੰਨਾ ਕੁ ਜ਼ਰੂਰਤ ਹੈ ਪਾਣੀ ਪਾਉਣਾ, ਬਿਲਕੁਲ ਪਤਲਾ ਘੋਲ ਬਣਾ ਲੈਣਾ ਇਹਨੂੰ। ਅਗਰ ਤੁਸੀਂ ਚਾਹੋ ਤਾਂ ਸੂਜੀ ਦੇ ਵੀ 2 ਚਮਚ ਪਾ ਸਕਦੇ ਹੋ ਟੇਸਟ ਨੂੰ ਵਧਾਉਣ ਵਾਸਤੇ, ਪਰ ਅੱਜ ਮੇਰੇ ਕੋਲ ਸੂਜੀ ਹੈ ਨਹੀਂ ਸੀ, ਇਸ ਵਾਸਤੇ ਮੈਂ ਨਹੀਂ ਪਾਈ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਸਬਜ਼ੀਆਂ ਨੂੰ ਵੀ।
ਤੇ ਹੁਣ ਅਸੀਂ ਲੋੜ ਮੁਤਾਬਿਕ ਪਾਣੀ ਪਾ ਕੇ ਇਹਦਾ ਪਤਲਾ ਜਿਹਾ ਘੋਲ ਬਣਾ ਦਾਂਗੇ। ਹਾਂਜੀ, ਸਾਡਾ ਘੋਲ ਦੇਖੋ ਇੰਨਾ ਕੁ ਪਤਲਾ ਹੋਣਾ ਚਾਹੀਦਾ। ਜ਼ਿਆਦਾ ਅਸੀਂ ਗਾੜ੍ਹਾ ਨਹੀਂ ਬਣਾਉਣਾ। ਜਿਹੜਾ ਤੁਸੀਂ ਉਹ ਚਿੱਲਾ ਬਣਾਉਂਦੇ ਹੋ, ਉਹ ਥੋੜ੍ਹਾ ਹਾਰਡ ਹੁੰਦਾ ਹੈ। ਇਹ ਅਸੀਂ ਅੱਜ ਪਤਲਾ ਪਤਲਾ ਬਣਾਵਾਂਗੇ। ਬਹੁਤ ਹੀ ਹੈਲਦੀ ਤੇ ਬਹੁਤ ਹੀ ਪਤਲਾ ਬਣਦਾ ਹੈ ਔਰ ਬਹੁਤ ਹੀ ਟੇਸਟੀ ਬਣਦਾ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇੱਥੇ ਤੁਸੀਂ ਹੁਣ ਨਮਕ ਚੈੱਕ ਕਰ ਸਕਦੇ ਹੋ ਕਿ ਨਮਕ ਘੱਟ ਵੱਧ ਤਾਂ ਨਹੀਂ। ਅਗਰ ਤੁਹਾਨੂੰ ਫਿੱਕਾ ਲੱਗਦਾ ਤਾਂ ਤੁਸੀਂ ਨਮਕ ਪਾ ਸਕਦੇ ਹੋ। ਮੈਨੂੰ ਥੋੜ੍ਹਾ ਲਾਈਟ ਲੱਗ ਰਿਹਾ ਸੀ ਨਮਕ, ਕਿਉਂਕਿ ਨਮਕ ਅਗਰ ਫਿੱਕਾ ਹੋਏਗਾ ਤਾਂ ਟੇਸਟੀ ਨਹੀਂ ਲੱਗੇਗੀ। ਤੇ ਤੁਸੀਂ ਥੋੜ੍ਹਾ ਨਮਕ ਇੱਥੇ ਚੈੱਕ ਕਰਕੇ ਫਿਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦਾ ਤੁਹਾਡਾ ਪਤਲਾ ਹੋਣਾ ਚਾਹੀਦਾ ਘੋਲ, ਜ਼ਿਆਦਾ ਅਸੀਂ ਗਾੜ੍ਹਾ ਨਹੀਂ ਬਣਾਉਣਾ। ਬਹੁਤ ਹੀ ਟੇਸਟੀ ਬਣੇਗਾ ਤੇ ਤੁਸੀਂ ਸੂਜੀ ਵੀ ਮਿਕਸ ਕਰ ਸਕਦੇ ਹੋ, ਸੂਜੀ ਨਾਲ ਹੋਰ ਵੀ ਟੇਸਟੀ ਹੋ ਜਾਏਗਾ। ਚਲੋ ਜੀ, ਹੁਣ ਅਸੀਂ ਆਉਂਦੇ ਹਾਂ ਤਵੇ ਵੱਲ। ਮੈਂ ਤਵਾ ਦੇਖੋ ਨੋਨ ਸਟਿਕ ਉੱਤੇ ਰੱਖ ਦਿੱਤਾ ਔਰ ਇਹਦੇ ਉੱਤੇ ਸਿਰਫ ਦੋ ਤਿੰਨ ਬੂੰਦਾਂ ਹੀ ਅਸੀਂ ਤੇਲ ਦੀਆਂ ਪਾਣੀਆਂ ਨੇ। ਹਾਂਜੀ, ਸਾਡਾ ਤਵਾ ਦੇਖੋ ਗਰਮ ਹੋ ਗਿਆ ਤੇ ਅਸੀਂ ਜਿਵੇਂ ਪੀਜ਼ਾ ਬਣਾਉਂਦੇ ਹਾਂ ਨਾ ਜਾਂ ਡੋਸਾ ਬਣਾਉਂਦੇ ਹਾਂ, ਬਿਲਕੁਲ ਅਸੀਂ 2 ਕੁ ਚਮਚ ਹੀ ਪਾਣਾ। ਮੇਰੇ ਕੋਲ ਜ਼ਿਆਦਾ ਪੈ ਗਿਆ, ਮੈਂ ਕੱਢ ਰਹੀ ਹਾਂ ਤੇਲ ਇਸ ਤੋਂ ਵਾਪਸ। ਬਸ ਤੁਸੀਂ ਤੇਲ ਲਗਾ ਕੇ ਇਹਨੂੰ ਅੱਛੀ ਤਰ੍ਹਾਂ ਫੈਲਾ ਲੈਣਾ। ਅਸੀਂ ਡੀਪ ਫਰਾਈ ਨਹੀਂ ਕਰਨਾ, ਬਿਲਕੁਲ ਹਲਕਾ ਜਿਹਾ ਦੋ ਕੁ ਬੂੰਦਾਂ ਅਸੀਂ ਤੇਲ ਪਾਣਾ। ਮੇਰੇ ਕੋਲ ਜ਼ਿਆਦਾ ਪੈ ਗਿਆ ਸੀ, ਮੈਂ ਨਿਕਾਲ ਦਿੱਤਾ। ਦੇਖੋ, ਬਿਲਕੁਲ ਹੁਣ ਕੁਛ ਵੀ ਨਹੀਂ ਹੈਗਾ, ਬਿਲਕੁਲ ਪਲੇਨ ਹੈ, ਠੀਕ ਹੈ ਜੀ। ਹੁਣ ਇਹਦੇ ਉੱਤੇ ਅਸੀਂ ਕੀ ਕਰਨਾ ਹੈ, ਇੱਕ ਕੜਛੀ ਇਸ ਤਰ੍ਹਾਂ ਪਾ ਦੇਣੀ ਹੈ ਤੇ ਇਹਨੂੰ ਅੱਛੀ ਤਰ੍ਹਾਂ ਫੈਲਾ ਦੇਣਾ, ਬਿਲਕੁਲ ਪਤਲਾ ਪਤਲਾ ਫੈਲਾ ਦੇਣਾ ਔਰ ਇਹਨੂੰ ਪੱਕਣ ਦੇਣਾ ਹੌਲੀ ਹੌਲੀ। ਇੱਕਦਮ ਨਹੀਂ ਪਲਟਣਾ, ਬਿਲਕੁਲ ਅੱਛੀ ਤਰ੍ਹਾਂ ਪੱਕ ਜਾਏਗਾ, ਫਿਰ ਇਹਨੂੰ ਪਲਟਣਾ ਤੁਸੀਂ। ਇਸ ਤਰ੍ਹਾਂ ਗੋਲ ਕਰ ਲੈਣਾ। ਇਹ ਦੇਖੋ ਜੀ, ਬਿਲਕੁਲ ਪਤਲਾ ਕਰਨਾ, ਮੋਟਾ ਨਹੀਂ ਕਰਨਾ। ਔਰ ਇਹਨੂੰ ਹੁਣ ਅਸੀਂ ਪੱਕਣ ਦੇਣਾ 2 ਮਿੰਟ। ਤੁਸੀਂ ਢੱਕਣ ਵੀ ਰੱਖ ਸਕਦੇ ਹੋ। ਸਿਮ ਤੇ ਰੱਖਣਾ, ਬਿਲਕੁਲ ਫਾਸਟ ਗੈਸ ਤੇ ਨਹੀਂ ਰੱਖਣਾ, ਤੇਜ਼ ਨਹੀਂ ਰੱਖਣਾ, ਸੇਕ ਬਿਲਕੁਲ ਹਲਕਾ ਰੱਖਣਾ ਤੇ ਹੌਲੀ ਹੌਲੀ ਪੱਕੇਗਾ। ਬਸ ਇਸ ਤਰ੍ਹਾਂ ਤੁਸੀਂ ਇਹਨੂੰ ਤੇ ਢੱਕਣ ਦੇ ਨਾਲ ਢੱਕ ਦੇਣਾ ਤੇ ਸਿਰਫ 2 ਮਿੰਟ ਇਹਨੂੰ ਪੱਕਣ ਦੇਣਾ ਤਾਂ ਕਿ ਇੱਕ ਸਾਈਡ ਅੱਛੀ ਤਰ੍ਹਾਂ ਪੱਕ ਜਾਵੇ। ਜਦੋਂ ਪੱਕ ਜਾਏਗੀ, ਫਿਰ ਇਹ ਟੁੱਟੇਗਾ ਨਹੀਂ। ਅਗਰ ਤੁਸੀਂ ਨਾਲ ਹੀ ਇਹਨੂੰ ਪਲਟ ਦੋਗੇ ਤੇ ਉਹ ਟੁੱਟ ਜਾਏਗਾ ਤੇ ਸਾਰਾ ਖਰਾਬ ਹੋ ਜਾਏਗਾ ਚਿੱਲਾ ਤੁਹਾਡਾ, ਠੀਕ ਹੈ ਜੀ। ਬਿਲਕੁਲ ਇਸ ਤਰ੍ਹਾਂ ਹੀ ਪਤਲਾ ਪਤਲਾ ਬਣਾਉਣਾ ਔਰ ਇਹਨੂੰ ਪੱਕਣ ਦਾ ਵੇਟ ਕਰਨੀ ਹੈ 2 ਕੁ ਮਿੰਟ ਸਿਰਫ ਘੱਟ ਤੋਂ ਘੱਟ। ਸਿਮ ਤੇ ਇਹਨੂੰ ਪੱਕਣ ਦਿਓ ਅੱਛੀ ਤਰ੍ਹਾਂ, ਠੀਕ ਹੈ ਜੀ।
ਹਾਂਜੀ, ਤੁਸੀਂ ਹੁਣ ਚੈੱਕ ਕਰ ਸਕਦੇ ਹੋ ਇੱਥੇ। ਇਹ ਦੇਖੋ ਜੀ, ਕਿਵੇਂ ਆਪਣੇ ਆਪ ਹੀ ਤੁਹਾਨੂੰ ਦੇਖ ਪਤਾ ਚੱਲ ਰਿਹਾ ਕਿ ਪੱਕ ਗਿਆ ਉੱਪਰੋਂ। ਜਦੋਂ ਦੇਖੋ ਹਾਰਡ ਹੋ ਜਾਵੇ ਥੋੜ੍ਹਾ, ਪਹਿਲੇ ਕਿੰਨਾ ਪਤਲਾ ਸੀ, ਤੇ ਤੁਸੀਂ ਹੁਣ ਇਹਨੂੰ ਕਿਨਾਰਿਆਂ ਤੋਂ ਥੋੜ੍ਹਾ ਕਰਕੇ ਤੇ ਪਲਟ ਸਕਦੇ ਹੋ, ਠੀਕ ਹੈ। ਅਗਰ ਤੁਹਾਨੂੰ ਫਿਰ ਵੀ ਥੋੜ੍ਹੀ ਪ੍ਰੋਬਲਮ ਲੱਗਦੀ ਹੈ ਤੇ ਇੱਕ ਅੱਧਾ ਤੁਸੀਂ ਦੋ ਤਿੰਨ ਬੂੰਦਾਂ ਤੁਸੀਂ ਹਲਕੀਆਂ ਹਲਕੀਆਂ ਤੇਲ ਦੀਆਂ ਇੱਕ ਇੱਕ ਸਾਈਡ ਤੇ ਪਾ ਦੇਣੀਆਂ ਨੇ, ਜੇ ਅਗਰ ਤੁਹਾਨੂੰ ਥੋੜ੍ਹੀ ਬਹੁਤ ਲੱਗਦੀ ਹੈ। ਅਗਰ ਨਹੀਂ ਲੱਗਦੀ, ਕਈ ਵਾਰੀ ਨੋਨ ਸਟਿਕ ਤਵੇ ਜਿਹੜੇ ਹੁੰਦੇ ਨੇ, ਉਹ ਵੀ ਪਏ ਪਏ ਖਰਾਬ ਹੋ ਜਾਂਦੇ ਨੇ, ਤੇ ਉਸ ਕੰਡੀਸ਼ਨ ਵਿੱਚ ਅਸੀਂ ਇਹਨੂੰ ਅਜੇ ਅੱਛੀ ਤਰ੍ਹਾਂ ਪੱਕਿਆ ਨਹੀਂ। ਜਦੋਂ ਨਹੀਂ ਉਤਰਨਾ ਤਾਂ ਮਤਲਬ ਪੱਕਿਆ ਨਹੀਂ ਤੁਹਾਡਾ, ਕੱਚਾ ਹੈਗਾ। ਜਦੋਂ ਪੱਕ ਜਾਣਾ, ਉਹਨੇ ਆਪਣੇ ਆਪ ਹੀ ਤਵੇ ਨੇ ਛੱਡ ਦੇਣਾ, ਠੀਕ ਹੈ ਜੀ। ਹੁਣ ਇੱਕ ਅੱਧਾ ਮਿੰਟ ਹੋਰ ਵੇਟ ਕਰਾਂਗੇ। ਮੈਂ 1 ਮਿੰਟ ਬਾਅਦ ਚੁੱਕ ਲਿਆ ਸੀ, 1 ਮਿੰਟ ਅਸੀਂ ਹੋਰ ਰੱਖਾਂਗੇ ਅਜੇ ਜੀ। ਪੂਰੇ 2 ਮਿੰਟ ਹੋ ਗਏ ਨੇ, ਹੁਣ ਲੱਗਦਾ ਪੱਕ ਗਿਆ ਤੇ ਅਸੀਂ ਇਹਨੂੰ ਪਲਟੇ ਦੇ ਨਾਲ ਆਰਾਮ ਦੇ ਨਾਲ ਪਲਟ ਦੇਵਾਂਗੇ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਚਿੱਲਾ ਸਾਡਾ ਔਰ ਬਿਲਕੁਲ ਪਤਲਾ ਪਤਲਾ ਬਣਿਆ। ਹੁਣ ਇੱਥੇ ਆ ਕੇ ਤੁਸੀਂ ਇੱਕ ਦੋ ਬੂੰਦਾਂ ਤੇਲ ਦੀਆਂ ਪਾ ਸਕਦੇ ਹੋ, ਜ਼ਿਆਦਾ ਨਹੀਂ, ਬਸ ਦੋ ਕੁ ਬੂੰਦਾਂ, ਕਿਉਂਕਿ ਅਸੀਂ ਹੈਲਦੀ ਬਣਾਉਣਾ, ਡੀਪ ਫਰਾਈ ਨਹੀਂ ਕਰਨਾ ਇਹਨੂੰ ਬਸ। ਔਰ ਫਿਰ ਅਸੀਂ ਇਹਨੂੰ ਉਸ ਤਰ੍ਹਾਂ ਹੀ ਢੱਕ ਦੇਵਾਂਗੇ ਤੇ ਇਹਨੂੰ ਦੂਜੀ ਸਾਈਡ ਵੀ ਪੱਕਣ ਦੇਵਾਂਗੇ। ਬਿਲਕੁਲ ਐਸੇ ਵੇ ਨਾਲ ਬਣਾਉਣਾ ਤੇ ਬਹੁਤ ਹੀ ਟੇਸਟੀ ਤੇ ਹੈਲਦੀ ਬਣਨਗੇ ਔਰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ ਵੱਡਿਆਂ ਦੇ ਨਾਲ ਨਾਲ। ਤੇ ਸੌਸ ਦੇ ਨਾਲ ਖਾਓ, ਚਟਨੀ ਨਾਲ ਖਾਓ, ਬਹੁਤ ਹੀ ਟੇਸਟੀ ਬਣਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਹਾਂਜੀ, 2 ਮਿੰਟ ਹੋ ਗਏ ਨੇ। ਹੁਣ ਅਸੀਂ ਇਹਨੂੰ ਫਿਰ ਪਲਟ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਬਣਿਆ ਸਾਡਾ ਚਿੱਲਾ। ਬਹੁਤ ਹੀ ਹੈਲਦੀ ਚਿੱਲਾ ਹੈ, ਬਿਲਕੁਲ ਸੌਫਟ ਬਣਿਆ ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਜਦੋਂ ਅਸੀਂ ਡੀਪ ਫਰਾਈ ਕਰਦੇ ਹਾਂ ਨਾ ਚੀਜ਼ ਨੂੰ, ਉਦੋਂ ਹੁੰਦੀ ਆਕੜ ਜਾਂਦੀ ਚੀਜ਼ ਤੇ, ਪਰ ਇਹਦੇ ਤੇ ਇੰਨਾ ਸੌਫਟ ਬਣਦਾ ਨਾ, ਬਹੁਤ ਹੀ ਵਧੀਆ ਬਣਦਾ, ਸੌਫਟ ਸੌਫਟ। ਦੇਖੋ ਜੀ, ਕਿੰਨਾ ਵਧੀਆ ਚਿੱਲਾ ਬਣ ਗਿਆ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਬਹੁਤ ਹੀ ਟੇਸਟੀ ਤੇ ਹੈਲਦੀ ਬਣੇਗਾ ਔਰ ਬੱਚੇ ਇੰਨੇ ਖੁਸ਼ ਹੋ ਕੇ ਖਾਣਗੇ। ਇਹਨਾਂ ਨੂੰ ਚਾਹ ਨਾਲ ਖਾਓ, ਸੌਸ ਨਾਲ ਖਾਓ, ਬੜੀ ਟੇਸਟੀ ਲੱਗਦਾ। ਤੇ ਸਵੇਰੇ ਤੁਹਾਨੂੰ ਝੰਜਟ ਵੀ ਖਤਮ ਸਬਜ਼ੀ ਬਣਾਉਣ ਦਾ ਜਾਂ ਪਰੌਂਠੇ ਬਣਾਉਣ ਦਾ। ਸਾਰਿਆਂ ਨੂੰ ਇੱਕ ਇੱਕ ਖਵਾਓ ਤੇ ਮਜ਼ੇ ਦੇ ਨਾਲ ਇੱਕ ਇੱਕ ਦੋ ਦੋ ਖਾ ਕੇ ਤੇ ਸੰਤੁਸ਼ਟੀ ਹੋ ਜਾਂਦੀ ਹੈ। ਮੈਂ ਤੁਹਾਨੂੰ ਹੁਣ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਮੈਂ ਸਾਈਡ ਉਹਦੀ ਚੇਂਜ ਕੀਤੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਵਧੀਆ ਬਣਿਆ ਔਰ ਸਾਰੀਆਂ ਸਬਜ਼ੀਆਂ ਵਿੱਚ ਨਜ਼ਰ ਆ ਰਹੀਆਂ ਨੇ ਔਰ ਬਿਲਕੁਲ ਪਤਲਾ ਹੈ। ਇਹ ਦੇਖੋ, ਬਿਲਕੁਲ ਪਤਲਾ ਬਣਾਇਆ ਅਸੀਂ, ਮੋਟਾ ਚਿੱਲਾ ਨਹੀਂ ਬਣਾਇਆ। ਇਹ ਬਿਲਕੁਲ ਪਤਲੇ ਪਤਲੇ ਬਣਦੇ ਨੇ ਤੇ ਇੰਨੇ ਹੈਲਦੀ ਬਣਦੇ ਨੇ ਨਾ, ਕਮਾਲ ਦੀ ਚੀਜ਼ ਬਣ ਜਾਂਦੀ। ਇੱਕ ਵਾਰੀ ਤੁਸੀਂ ਬਣਾ ਕੇ ਦੇਖੋ। ਸਬਜ਼ੀਆਂ ਤੁਸੀਂ ਜਿੰਨੀਆਂ ਮਰਜ਼ੀ ਵਿੱਚ ਪਾ ਸਕਦੇ ਹੋ, ਜਿਹੜੀ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਅਗਰ ਆਲੂ ਵੀ ਤੁਸੀਂ ਗ੍ਰੇਟ ਕਰਕੇ ਪਾਣੇ ਨੇ, ਉਹ ਵੀ ਪਾ ਸਕਦੇ ਹੋ। ਬੋਇਲ ਆਲੂ ਪਾਣੇ ਨੇ, ਉਹ ਵੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ, ਅਗਰ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਠੀਕ ਹੈ ਜੀ।
ਮੈਂ ਕਿਹਾ ਸੀ ਥੋੜ੍ਹਾ ਹੋਰ ਰੜ ਜਾਵੇ ਅੱਛੀ ਤਰ੍ਹਾਂ, ਟੇਸਟੀ ਟੇਸਟੀ ਬਣ ਜਾਏ, ਨਹੀਂ ਤਾਂ ਮੈਂ ਕੱਢਣ ਲੱਗੀ ਸੀ ਕਿ 2 ਕੁ ਮਿੰਟ ਹੋਰ ਰਾੜ ਦੇਣੀ ਆ ਚੰਗੀ ਤਰ੍ਹਾਂ। ਥੋੜ੍ਹਾ ਸੇਕ ਨੂੰ ਹਲਕਾ ਜਿਹਾ ਮੈਂ ਤੇਜ਼ ਕਰਤਾ। ਮੈਂ ਸਭ ਤੋਂ ਛੋਟੇ ਗੈਸ ਦੇ ਉੱਤੇ ਰੱਖਿਆ, ਜਿਹੜਾ ਸਭ ਤੋਂ ਛੋਟੇ ਵਾਲਾ ਹੁੰਦਾ। ਤੇਜ਼ ਤੇ ਨਹੀਂ ਮੈਂ ਬਣਾ ਰਹੀ ਬਿਲਕੁਲ ਵੀ। ਇਹ ਦੇਖੋ ਜੀ, ਜਿਹੜਾ ਸਿੱਧਾ ਪਾਸਾ ਸੀ, ਇਹ ਕਿੰਨਾ ਵਧੀਆ ਦੇਖੋ ਚਿੱਲਾ ਬਣ ਗਿਆ। ਇਹ ਅਸੀਂ ਵੇਲਣੇ ਦੇ ਉੱਤੇ, ਚੱਕਲੇ ਵੇਲਣੇ ਤੇ ਨਹੀਂ ਵੇਲਣਾ ਹੁੰਦਾ, ਇਸ ਵਾਸਤੇ ਸਾਡਾ ਗੋਲ ਨਹੀਂ ਬਣਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਜੇ ਅਗਰ ਥੋੜ੍ਹਾ ਟੇਢਾ ਮੇਢਾ ਵੀ ਹੋ ਜਾਵੇ ਤੇ ਕੋਈ ਗੱਲ ਨਹੀਂ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ, ਬਿਲਕੁਲ ਤਿਆਰ ਹੋ ਗਿਆ ਚਿੱਲਾ। ਹਾਂਜੀ, ਦੇਖੋ ਜੀ ਕਿੰਨਾ ਵਧੀਆ ਬਣਿਆ ਚਿੱਲਾ, ਦੇਖ ਕੇ ਦਿਲ ਕਰਦਾ ਨਾ ਫਟਾਫਟ ਖਾ ਲਈਏ। ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ, ਮਜ਼ਾ ਆ ਗਿਆ ਇੱਕ ਵਾਰੀ ਬਣਾ ਕੇ, ਔਰ ਖਾਣ ਦਾ ਹੋਰ ਵੀ ਮਜ਼ਾ ਆਏਗਾ। ਸਾਰੇ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਸੌਸ ਨਾਲ ਖਾਓ, ਅਗਰ ਚਟਨੀ ਘਰ 'ਚ ਬਣਾਈ ਹੈ ਤੇ ਚਟਨੀ ਨਾਲ ਖਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਹੈਲਦੀ ਚਿੱਲਾ ਬਣਦਾ। ਹੁਣ ਅਸੀਂ ਦੂਜੇ ਦੀ ਤਿਆਰੀ ਵੀ ਕਰਨ ਲੱਗੇ ਹਾਂ। ਇਸੇ ਤਰ੍ਹਾਂ ਹੀ ਫਿਰ ਤੁਸੀਂ ਦੋ ਕੁ ਬੂੰਦਾਂ ਪਾ ਦੇਣੀਆਂ ਨੇ ਤੇਲ ਦੀਆਂ, ਜ਼ਿਆਦਾ ਨਹੀਂ ਪਾਣਾ। ਦੇਖ ਲਓ ਤੁਸੀਂ ਮੈਂ ਕਿੰਨਾ ਕੁ ਤੇਲ ਪਾ ਰਹੀ ਹਾਂ। ਇਹਨੂੰ ਹੀ ਅਸੀਂ ਫੈਲਾ ਦੇਣਾ ਅੱਛੀ ਤਰ੍ਹਾਂ। ਬਿਲਕੁਲ ਤੇਲ ਜ਼ਿਆਦਾ ਨਹੀਂ ਯੂਜ਼ ਕਰਨਾ, ਕਿਉਂਕਿ ਅਸੀਂ ਹੈਲਦੀ ਚਿੱਲੇ ਬਣਾ ਰਹੇ ਹਾਂ। ਤੇ ਇਸ ਵਾਸਤੇ ਹੁਣ ਜਿਹੜਾ ਵੇਸਣ ਇਹਨੂੰ ਅੱਛੀ ਤਰ੍ਹਾਂ ਫਿਰ ਮਿਕਸ ਕਰ ਲੈਣਾ ਆਟੇ ਤੇ ਵੇਸਣ ਨੂੰ। ਆਟਾ ਪਾਉਣ ਦਾ ਇਹ ਮਤਲਬ ਹੁੰਦਾ ਕਿ ਚਿਪਕ ਜਾਂਦਾ ਅੱਛੀ ਤਰ੍ਹਾਂ, ਨਹੀਂ ਤੇ ਜਿਹੜਾ ਵੇਸਣ ਹੁੰਦਾ ਨਾ ਇਕੱਲਾ, ਉਹ ਟੁੱਟ ਜਾਂਦਾ ਛੇਤੀ। ਇਸ ਤਰ੍ਹਾਂ ਤੁਸੀਂ ਕੜਛੀ ਭਰਨੀ ਹੈ ਤੇ ਦੋ ਕੜਛੀਆਂ ਤੁਸੀਂ ਪਾ ਦੇਣੀਆਂ ਵਿੱਚ। ਹੌਲੀ ਹੌਲੀ ਇਹਨੂੰ ਫੈਲਾ ਦੇਣਾ, ਬਿਲਕੁਲ ਆਸਤੇ ਆਸਤੇ ਫੈਲਾਣਾ। ਸਪੂਨ ਦੀ ਹੈਲਪ ਨਾਲ ਵੀ ਕਰ ਸਕਦੇ ਹੋ, ਪਲਟੇ ਦੀ ਹੈਲਪ ਨਾਲ ਵੀ ਕਰ ਸਕਦੇ ਹੋ। ਬਿਲਕੁਲ ਪਤਲਾ ਕਰ ਦੇਣਾ ਇਹਨੂੰ। ਇਹ ਦੇਖੋ ਜੀ, ਇਹਨੂੰ ਢੱਕਣਾ ਜ਼ਰੂਰ ਹੈ। ਅਗਰ ਤੁਸੀਂ ਢੱਕੋਗੇ ਨਹੀਂ ਤੇ ਤੁਹਾਡੇ ਚਿੱਲੇ ਜਿਹੜੇ ਨੇ ਅੱਛੇ ਨਹੀਂ ਬਣਨਗੇ। ਇਹਨੂੰ ਬਿਲਕੁਲ ਢੱਕ ਕੇ ਬਣਾਉਣਾ। ਬਾਕੀ ਵੈਜੀਟੇਬਲ ਤੁਸੀਂ ਆਪਣੀ ਮਰਜ਼ੀ ਦੀਆਂ ਜਿੰਨੀਆਂ ਮਰਜ਼ੀ ਪਾਓ, ਚਟਪਟੇ ਜਿੰਨੇ ਮਰਜ਼ੀ ਬਣਾਓ। ਹੁਣ ਅਸੀਂ ਇਹਨੂੰ ਫਿਰ ਢੱਕਣ ਦੇ ਨਾਲ ਢੱਕ ਦੇਵਾਂਗੇ। ਕੋਈ ਵੀ ਢੱਕਣ ਲੈ ਸਕਦੇ ਹੋ, ਮੇਰੇ ਕੋਲ ਕੜਾਹੀ ਦਾ ਢੱਕਣ ਸੀ, ਮੈਂ ਉਹਦੇ ਨਾਲ ਢੱਕ ਦਿੱਤਾ, ਜਿਹੜਾ ਕਿ ਤੁਸੀਂ ਸਟੀਮ 'ਚ ਵੀ ਬਣ ਜਾਵੇ ਔਰ ਥੱਲਿਓਂ ਸੇਕ ਵੀ ਲੱਗੀ ਜਾਵੇ। ਇਹ ਬਹੁਤ ਹੀ ਟੇਸਟੀ ਤੇ ਹੈਲਦੀ ਬਣਦੇ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।